ਮਿੱਤਰੋ, ਪਹੁੰਚ ਚੁੱਕੇ ਆ ਘੋੜੀਆਂ ਦੇ ਕੋਲ। ਮਾਮਾ ਜੀ ਬੈਠੇ ਨੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰੇ ਨੇ? ਹਾਂ ਵੀ ਮਿਸ਼ਰੀ, ਰੋਜ਼ ਪੁੱਛਿਆ ਕਰਨਾ ਇਹਦੇ ਤੋਂ ਕਬ ਦੇਗੀ ਬੱਚਾ। ਤੇ ਨਿਰਭੈ ਸਿੰਘ ਖੁੱਡਾ ਸਾਫ਼ ਕਰਨ ਲੱਗਿਆ ਹੋਇਆ ਹੈ। ਉਹ ਸੁੱਕਾ ਜਿਹਾ ਹੀ ਹੈ।
ਹਾਂ, ਪਰ ਮਿੱਟੀ ਲਿਆ ਲੈ ਸੁੱਕਾ।
ਬਸ ਠੀਕ ਹੈ, ਠੀਕ ਹੈ।
ਸਲਾਬ ਜੀ ਉਹੀ ਹੈ।
ਸਲਾਬ ਜੀ ਉਹ ਪਹਿਲਾਂ ਯਾਰ ਗਿੱਲੇ ਗਿੱਲੇ ਜੇ ਰੇਤਾ ਸਿੱਟਤਾ ਨਾ, ਹੁਣ ਰੇਤਾ ਕਲੀ ਪਾਉਨੇ ਆ, ਕੋਈ ਨਹੀਂ।
ਉਧਰ ਲਿਆ ਸੁੱਕਾ ਰੇਤਾ, ਉਹ ਚੱਕ ਦੋ।
ਹਾਂ ਹਾਂ, ਉਹੀ ਚੱਕਾਂਗੇ। ਤਸਲਾ ਦੋ ਆ, ਦੱਸ ਦੀਂ ਕਦ ਖੋਲ੍ਹਣਾ।
ਆ ਰੱਖ ਲਓ, ਪਾਣੀ ਤੋਂ ਹੋ ਜੂਗਾ।
ਹੈਂ? ਇਹਨੂੰ ਕੱਢ ਲੈਨੇ, ਕੋਈ ਨਹੀਂ ਬਾਹਰ। ਹੁਣ ਇਹ ਚ ਪਾਏ ਹੀ ਨਹੀਂ ਕਰਨੇ ਆਪਾਂ ਨੇ। ਹਾਂ ਮਾਮੇ, ਜਾ ਆਇਆ ਖਮਾਣੋ।
ਹਾਂ।
ਕਿਆ ਲੈ ਕੇ ਆਏ?
ਬਾ ਪਜਾਮੇ ਜੇ ਪਵਾ ਕੇ ਲਿਆਇਆ, ਜੁੱਤੀ।
ਹਾਂ, ਜੋ ਪਾਲਸ਼ ਵੀ ਕਰਾਈ ਹੈ।
ਹੋਰ।
ਬੱਲੇ ਬੱਲੇ ਬੱਲੇ। ਕਬੂਤਰ ਬਾਹਰ ਹੀ ਫਿਰਦੇ ਆ। ਚਲੋ ਬਾਈ, ਕਬੂਤਰ ਤੁਹਾਨੂੰ ਬੱਚਾ ਦਿਖਾਉਣਾ ਅੱਜ, ਕਿੱਡਾ ਹੋ ਗਿਆ ਦੇਖ ਲਿਓ। ਆਂਡੇ ਵੀ ਧਰ ਲਏ, ਦੋ ਜੋੜੀਆਂ ਨੇ, ਪਰ ਹਲੇ ਸਾਂਭ ਸੂੰਭ ਦਾ ਪਤਾ ਨਹੀਂ। ਬੱਚਾ ਦੇਖੋ, ਬੱਚਾ ਕਾਇਮ ਹੋ ਗਿਆ ਨਾ। ਤੇ ਘੋੜੀਆਂ ਵਾਲੇ, ਉਹ ਜੱਸੇ ਕਰ ਦੇ ਬੰਦ ਕਬੂਤਰ। ਆਹ ਘੋੜੀਆਂ ਵਾਲੇ ਕਮਰੇ ਸਾਫ਼ ਕੀਤੇ ਪਏ ਆ ਬਾਈ, ਦੇਖੋ ਰੇਤਾ ਲੈ। ਉਹ ਮਿੱਟੀ ਫੋਲਤੀ ਸੀ, ਥੋੜ੍ਹੀ ਜਿਹੀ ਗਿੱਲੀ ਸੀ। ਦੇਖੋ ਰੇਤਾ ਐਨ ਬੰਬ ਹੈ ਨਾ। ਹਾਂ ਹਾਂ, ਜਾਨਵਰ ਚੱਲਦੇ ਆ ਉੱਥੇ ਨੂੰ। ਆ ਵੀ ਕਰਿਆ ਪਿਆ ਸਾਫ਼। ਲਓ, ਠੀਕ ਹੈ, ਓਕੇ ਰਿਪੋਰਟਾਂ। ਆ ਤਾਂ ਚੱਲ ਹੁਣ ਇੱਥੇ ਨੂਰੀ ਬੰਨ੍ਹਦੇ ਨਹੀਂ ਆਪਾਂ। ਆਹ ਅੰਬਰ ਵਾਲਾ ਵੀ ਸਾਫ਼ ਕਰਿਆ ਪਿਆ। ਤੇ ਚਲੋ ਫਿਰ ਹੁਣ ਆਪਾਂ ਮੋਟਰ ਤੇ ਦੇਖੀਏ ਘੋੜੀਆਂ ਨੂੰ, ਪਹਿਲਾਂ ਦਾਣਾ ਪਾਣੀ ਪਾ ਜਾਈਏ ਬਈ। ਲਿਆਓ ਚੱਕ ਤਸਲੇ। ਲਓ ਜੀ ਮਿੱਤਰੋ, ਘੋੜੀਆਂ ਨੂੰ ਖੁਰਾਕ ਪਾਉਣ ਲੱਗੇ ਆ ਤੇ ਇੱਕ ਵੀਰ ਪੁੱਛਦਾ ਸੀ ਵੀ ਕੀ ਪਾਉਨੇ ਆ ਨਾ। ਬਾਕੀ ਤੁਹਾਨੂੰ ਦੱਸਦਾ ਬਾਅਦ ਚ ਵੀਰੇ। ਵੈਸੇ ਦੁਪਹਿਰ ਨੂੰ ਆਪਾਂ ਆਸ਼ਵ ਫੀਡ ਦੇ ਉੱਪਰ 1.5-1.5 ਕਿਲੋ ਆਸ਼ਵ ਫੀਡ, ਉੱਪਰ ਆ ਕੈਲਸ਼ੀਅਮ ਆਸਟੋਵਿਟ ਵਾਲਾ, ਇਹ ਵਧੀਆ ਹੁੰਦਾ। ਇਹ 100-100 ml, ਅੰਬਰ ਨੂੰ 50 ml। ਤੇ ਸਟੱਡ ਪ੍ਰੀਮਿਕਸ ਗੋਲਡ, ਇਹ ਬੜੀਆਂ ਘੋੜੀਆਂ ਨੂੰ ਇੱਕ ਇੱਕ ਸਕੂਪ, ਯਾਨੀ ਕਿ 50-50 ਗ੍ਰਾਮ, ਅੰਬਰ ਨੂੰ 25 ਗ੍ਰਾਮ। ਤੇ ਬੀਟਮ ਐਚ ਹੈ, ਇਹ ਤਾਂ ਖੁੱਲ੍ਹੀ ਹੈ ਮਾਮੇ, ਇਹਨੂੰ ਪੱਟਣਾ। ਤੇ ਬੀਟਮ ਐਚ ਪਾਉਨੇ ਆਪਾਂ, ਠੀਕ ਆ। ਆਹ ਦੇਖ ਲਓ, ਇਹ ਆ ਲਓ, ਠੀਕ ਹੈ। ਇਹ ਤਿੰਨੇ ਚਾਰੇ ਚੀਜ਼ਾਂ ਰਲਾ ਕੇ ਪਾ ਦਿੰਨੇ ਆ ਤੇ ਬਾਕੀ ਤੁਹਾਨੂੰ ਦੱਸਦੇ ਆ ਫਿਰ ਹੁਣ ਕਿਵੇਂ ਪਾਉਣਾ ਇਹ। ਮਿੱਤਰੋ, ਆਹ ਦੇਖੋ, ਇੱਕਣ ਰਲਾ ਦੇਣਾ, ਮਾਮਾ ਰਲਾ ਰਿਹਾ ਦੇਖੋ। ਇੱਕਣ ਬਾਈ ਸਾਂਭ ਸੰਭਾਲ ਕਰਨੀ ਪੈਂਦੀ ਹੈ, ਠੀਕ ਹੈ। ਦੇਖ ਲਓ, ਇੱਕਣ ਸ਼ੌਂਕ ਚਾਹੀਦਾ। ਬੈਠੇ ਆ ਚੌਂਕੜੀ ਮਾਰੀ ਐਨ, ਕੋਈ ਚੱਕਰ ਨਹੀਂ ਹੈ ਜਿਹਦੇ। ਚਲੋ ਘੋੜੀਆਂ ਦਾ ਨਿਬੇੜ ਕੇ ਫਿਰ ਜਾਣਾ ਆਪਾਂ ਮੋਟਰ ਤੇ। ਚਲੋ ਦੇਖੋ, ਦੇਖਿਓ ਘੋੜੀਆਂ ਕਿਵੇਂ ਰੌਲਾ ਪਾਉਣਗੀਆਂ। ਆ ਦੇ, ਹੈਂ, ਹੈਂ, ਹਾਂ, ਆ ਦੇ ਆ ਗਈਆਂ, ਆ ਦੇ, ਆ।
ਖੜ ਜਾ, ਖੜ ਜਾ। ਚਲੋ, ਘੋੜੀਆਂ ਵਾਲਾ ਕੰਮ ਡਨ ਹੈ। ਭਾਊ, ਹੋ ਗਿਆ ਇੱਧਰ? ਮਿਸਤਰੀ ਸਾਹਿਬ ਵੀ ਆ ਗਏ ਆ ਮਹੀਨੇ ਬਾਅਦ ਸਾਫ ਸਫਾਈ ਕਰਨ ਇਹਦੀ ਡਿਜ਼ਾਈਨ ਦੀ। ਹਾਲੇ ਰਹਿੰਦਾ ਹੈ ਕੰਮ ਇਹਦੇ ਪਰ। ਚੱਲੀਏ ਬਾਈ ਮੋਟਰ ਤੇ?
ਚੱਲਦੇ ਆ ਬਸ, ਥੈਲਾ ਲੈ ਲਈਏ ਇੱਕ।
ਠੀਕ ਆ। ਇੱਕ ਡਰਾਈਵਰ, ਉਹ ਵੀ ਪੁੱਠਾ। ਜਾ ਰਹੇ ਆ ਇੱਟਾਂ ਲੈ ਕੇ ਮੋਟਰ ਤੇ, ਉਥੋਂ ਵਿਹਲਾ ਜਿਹਾ ਕਰ ਦਈਏ। ਚਲੋ, ਚਲੋ, ਚਲੋ। ਲੈ, ਪਹੁੰਚ ਗਏ ਬਈ ਮੋਟਰ ਤੇ। ਤੇ ਜਾਨਵਰ ਦੇਖ ਲਈਏ। ਦੇਖ, ਉੱਖਣ ਛੱਡ ਕੇ ਗਿਆ ਹੈ ਮਾਮਾ, ਉਹ ਫਿਰਦਾ ਲੈ ਹਲੇ। ਹਲੇ ਆਹੀ ਕੁਛ ਕਰਦਾ ਮਾਮੇ। ਆ ਜਾਨਵਰ ਕਰ ਦਈਏ ਬੰਦ ਆਪਾਂ, ਅਸੀਲ ਖੋਲ ਦਈਏ। ਹਾਂ ਬਈ, ਚਲੋ ਹੋ ਜਾਓ ਗੋਲੀ, ਗੋਲੀ ਹੋ ਜਾਓ। ਚਲੋ, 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 ਚੱਲ। ਦੂਆ ਕਿੱਥੇ ਹੈ? ਚਿੱਟਾ ਜਿਹਾ ਫਿਰਦਾ। ਚੱਲ ਓਏ, ਚੱਲ, ਚੱਲ। ਆਹੋ, ਫੇਰ ਵੀ ਚੱਲ। ਇਹ ਬੰਦ ਨੇ, ਦੂਜੇ ਬੰਦ ਕਰਦਾ ਮੈਂ। ਲੋ, ਕਰਤੇ ਬੰਦ। ਇਹਨਾਂ ਨੂੰ ਰੋਟੀਆਂ ਅੰਦਰ ਪਾਤੀਆਂ, ਆਹ ਰੋਟੀਆਂ ਦੂਜੀਆਂ ਨੂੰ ਪਾਈਆਂ ਪਈਆਂ ਅਸੀਲ ਗੈਂਗ ਨੂੰ। ਇਹਨਾਂ ਨੂੰ ਖੋਲ ਦਿੰਨੇ ਆਪਾਂ। ਆ ਜਾਓ ਭਾਈ ਸਾਹਿਬ ਜੀ, ਚਾਰੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, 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 ਚਲੋ। ਓਕੇ ਰਿਪੋਰਟ। ਹੁਣ ਇਹ ਫਿਰਨਗੇ 2-3 ਘੰਟੇ। ਨਵਾਂ ਅਸੀਲ ਗੈਂਗ। ਠੀਕ ਆ, ਓਕੇ ਰਿਪੋਰਟ। ਆਪਾਂ ਚੱਲਦੇ ਆਂ, ਦੁਬਾਰਾ ਗੇੜਾ ਲਾ ਦਈਏ ਘਰ ਨੂੰ। ਓਏ ਮਿੱਤਰੋ, ਕਲੀ ਤੇ ਆਏ ਹਾਏ ਹਾਏ, ਰੇਤਾ ਵਿਛਾਤਾ। ਓਏ ਹੋਏ, ਥੋੜਾ ਜਿਹਾ ਹੋਰ ਬੱਬੀ, ਰੇਤਾ ਘੱਟ ਤਾ, ਆਲੇ ਕਲੀ ਜ਼ਿਆਦਾ।
ਕਲੀ ਖਾਂਦੇ ਆ।
ਕਲੀ ਤਾਂ ਖਾਂਦੇ ਆ ਵੀਰੇ, ਤਾਂ ਮਲੀ ਨਹੀਂ।
ਬਹੁਤ ਮਲੀ ਆ।
ਕੋਈ ਨਹੀਂ, ਚੱਲ ਕਰ ਲਾ ਮੇਰਾ ਵੀਰ ਇੱਕ ਹੋਰ ਥੋੜਾ ਜਿਹਾ, ਫੇਰ ਕੱਟ ਕਰ ਦਈਏ ਨਾ। ਰੇਤਾ ਰੇਤਾ ਹੀ ਮਾਰਦੇ ਹੁਣ, ਕਲੀ ਰਹਿਣ ਦੇ ਹਨਾ, ਰੇਤਾ ਮਾਰ ਦੇ। ਓਏ ਮਿੱਤਰੋ, ਹੁਣ ਚੱਲੇ ਆ ਇੱਕ ਬਸ਼ੇਰਾ ਦੇਖਣ। ਜੇ ਸੈੱਟ ਆ ਗਿਆ ਤਾਂ ਲਵਾਂਗੇ, ਨਹੀਂ ਦੇਖੀ ਜਾਊ। ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਬਸ਼ੇਰਾ। ਸਿੱਧਾ ਪਹੁੰਚ ਗਏ, ਰਸਤਾ ਬਹੁਤ ਲੰਬਾ ਹੈ। ਚੱਲਦੇ ਆ ਫਿਰ ਹੌਲੀ ਹੌਲੀ।
ਪੈਰੀ, ਉਰੇ ਆ।
ਪੈਰੀ, ਉਰੇ ਆ। ਪੈਰੀ, ਇਧਰ ਆ।
ਧੌਣ ਕੰਨੀ ਤਾਂ ਕੋਕੇ। ਜਿਹੜੀ ਚੀਜ਼ ਹੈਗੀ ਆ, ਉਹ ਤਾਂ ਹੈਗੀ ਆ।
ਧੌਣ ਵੀ ਵੀਰੇ ਗੋਡੇ। ਵੀ ਨਾਲ ਚੱਲ ਅੱਜ ਐਤਕੀਂ।
ਨਹੀਂ, ਤੂੰ ਆ ਨਾਲ। ਬਸ਼ੇਰਾ ਮੈਂ ਤੈਨੂੰ ਦਿੱਤਾ, ਇਹਨਾਂ ਨੂੰ ਥੋੜੋ।
ਇਹ ਵੀ ਮੇਰੇ ਭਾਈ ਨੇ ਯਾਰ, ਆਪਣੇ।
ਕੋਈ ਗੱਲ ਨਹੀਂ, ਮੈਂ ਕਿਹੜਾ ਕਹਿੰਦਾ ਮੇਰੀਆਂ ਭੈਣਾਂ ਨੇ, ਆ ਜਾ ਤੂੰ ਨਾਲ ਖੜ ਬਾਈ।
ਹੋ ਜਾ, ਹੋ ਜਾ ਨੇੜੇ।
ਇਧਰੋਂ ਬਾਈ ਦੇ ਪੈਰਾਂ 'ਚ ਝੋਲੀ 'ਚ ਪਾਉਣਾ ਰੱਸਾ, ਖੜ ਜਾ। ਟਾਈਮ ਦੇਖੀਂ ਵੀਰੇ ਕਿੰਨਾ।
ਲਓ ਜੀ ਮਿੱਤਰੋ, ਬਸ਼ੇਰਾ ਤਾਂ ਆਪਾਂ ਲਿਆ ਲੈ, ਤੇ ਦੱਸਿਓ ਕਿਹੋ ਜਿਹਾ ਲੱਗਿਆ। ਪੱਖੇ ਘਰੇ ਆ ਗਏ ਸੀ ਆਪਾਂ, ਰਾਤ ਹੋ ਗਈ ਲੇਟ, ਤੇ ਆਹ ਪੱਖੇ ਪੁੱਖੇ ਲਾਏ ਹੋਏ ਨੇ। ਨਿਰਵੈਰ ਸਿੰਘ ਉਹ ਲੱਗਿਆ ਹੋਇਆ। ਸੁਬਾਹ ਉੱਠੇ ਆ, ਕਬੂਤਰ ਖੁੱਲ੍ਹੇ ਫਿਰ ਰਹੇ ਆ। ਮੈਂ ਸੋਚਿਆ ਬਲੌਗ ਦੀ ਐਂਡਿੰਗ ਕਰ ਦਈਏ, ਵੀ ਬਲੌਗ ਦੀ ਐਂਡਿੰਗ ਕਰ ਦਿੰਨੇ ਆ। ਨੀਂਦ ਆ ਰਹੀ ਹੈ ਹੁਣ, ਰਾਤ ਸਾਨੂੰ ਵੱਜ ਗਏ 12, 12:30। ਕਮੈਂਟ ਕਮੁੰਟ ਬੋਲਦੇ ਆ। ਕੱਲ੍ਹ ਨੂੰ ਸੁਬਾਹ ਲੈ ਕੇ ਚੱਲਾਂਗੇ ਬਸ਼ੇਰਾ, ਐਨ ਪ੍ਰੈਕਟਿਸ ਕਰਾਉਣੀ ਆ ਉਹਦੀ ਮਹੀਨਾ ਲਗਾਤਾਰ। ਵੀ ਹੋ ਸਕਦਾ ਦੁੱਧ ਦੰਦ ਚ ਆਪਾਂ ਭੋਗੀ ਵਾਲੇ ਸ਼ੋਅ ਚ ਪਾ ਲਈਏ। ਬਾਕੀ ਕਿਸਮਤ ਹੈ ਹੁਣ ਵੀ ਸ਼ੋਅ ਚ ਪੈਣਾ ਨਹੀਂ ਪੈਣਾ, ਉਹ ਚਲੋ ਕਿਸਮਤ ਆ, ਆਪਾਂ ਪ੍ਰੈਕਟਿਸ ਤਾਂ ਕਰਾਵਾਂਗੇ ਇੱਕ ਮਹੀਨਾ ਲਗਾਤਾਰ। ਤੇ ਚਲੋ ਫਿਰ ਮੈਂ ਕਮੈਂਟ ਬੋਲਦਾ, ਕਮੈਂਟ ਬੋਲ ਕੇ ਐਂਡਿੰਗ ਕਰਦੇ ਹਾਂ ਆਪਾਂ। ਮਿੱਤਰੋ, ਕਮੈਂਟ ਬੋਲ ਦਈਏ ਫਿਰ ਹੁਣ ਆਪਾਂ ਬਲੌਗ ਦੀ ਕਰੀਏ ਐਂਡਿੰਗ। ਜੱਸਾ ਸਾਗਰ ਲਵਾਣਾ, ਜਸਵੀਰ ਸਿੰਘ, ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਹਰਸ਼ਦੀਪ ਸਿੰਘ, ਬਹੁਤ ਵਧੀਆ ਵਲੌਗ, thank you ਵੀਰੇ। PV 30 production, ਬਾਈ ਉੱਪਰ ਵਾਲੇ ਛੱਤ ਤੇ ਕਬੂਤਰ ਕਿੱਥੇ ਗਏ ਤੇ ਖੁੱਡੇ ਵੀ ਹੈਗੇ ਕਿ ਨਹੀਂ? ਹੈਗੇ, ਹੈਗੇ ਵੀਰੇ। ਤੇ ਖੁੱਡੇ ਤਾਂ ਹੈਗੇ ਆ, ਉਹ ਦੇਖੋ। ਕੁਛ ਤਾਂ ਵੀਰੇ ਆਹ ਖੁੱਡੇ 'ਚ ਲੈ ਆਂਦੇ, ਕੁਛ ਆਹ ਖੁੱਡੇ 'ਚ ਲਿਆਂਦੇ, ਕੁਛ ਮੋਟਰ ਤੇ ਲੈ ਗਏ ਫਾਰਮ ਤੇ। ਫਿਰ ਆਪਾਂ ਬਾਅਦ 'ਚ ਹੁਣ ਇਕੱਠੇ ਕਰਾਂਗੇ ਉੱਪਰ ਫੇਰ ਗਰਮੀਆਂ 'ਚ। ਤੇ ਰੈਵਨ ਸਿੱਧੂ, ਬਾਈ ਛਤਰੀ ਲਾਇਆ ਕਰੋ। ਜ਼ਰੂਰ ਜ਼ਰੂਰ ਵੀਰੇ। ਸੁਰਿੰਦਰ ਸਿੰਘ ਬਿੱਟੂ, ਨਾਈਸ, thank you ਵੀਰੇ। ਗੁਰਿੰਦਰ ਹੀਰਾ, ਨਾਈਸ ਵੀਰੇ, thank you ਵੀਰੇ। ਅਮਰਜੀਤ, ਕਿਵੇਂ ਆ ਸਿੰਘ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਮਨਪ੍ਰੀਤ ਗੋਸਲ, ਕਬੂਤਰਾਂ ਦਾ ਖੁੱਡਾ ਛੋਟਾ ਰਹਿ ਗਿਆ। ਵੀਰੇ ਜਾਣ ਕੇ ਛੋਟਾ ਬਣਾਇਆ ਜੀ ਆਪਾਂ ਨੇ, ਕਿਉਂਕਿ ਵੱਡੇ 'ਚ ਬੱਚੇ ਬਹੁਤ ਔਖੇ ਪਲਦੇ ਆ ਵੀਰੇ। ਹਰਸ਼ਦੀਪ ਸਿੰਘ, ਵੀਰੇ ਕਬੂਤਰ ਕਦ ਛੱਡਣੇ ਆ ਨਵੇਂ ਖੁੱਡੇ 'ਚ? ਵੀਰੇ ਫਾਰਮ ਤੇ ਛੱਡਾਂਗੇ, ਉਰੇ ਤਾਂ ਛੱਡਤੇ ਜੀ। ਅਮਰਜੀਤ, ਹੋਰ ਕਿਵੇਂ ਆ ਬਾਈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਹੈ? ਹਰਦੀਪ ਕੁਮਾਰ, ਕਿਤਨੇ ਕਿੱਲੇ ਹੈ? ਬਸ ਹੈਗੇ ਵੀਰੇ ਗੁਜ਼ਾਰੇ ਜੋਗੇ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।